ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਜੀ ਇਹ ਆਪਣਾ ਜੀ ਨਹਿਰ ਤੇ ਜੀ ਗੜੀ ਗੜੀ ਵਾਲੀ ਨਹਿਰ ਤੇ ਪੜਾ ਲਾਇਆ ਜੀ ਇੱਥੇ ਨਾ ਆਪਣੇ ਸਿੰਘ ਚਲੋ ਹੈ ਤਾਂ ਆਪਣੇ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਨਾਜਰ ਸਿੰਘ ਆ ਜੀ ਪਿੰਡ ਮੇਰਾ ਮੁਗਲੇ ਵਾਲਾ ਜੀ ਜਿਹੜੀ ਇਹ ਰਾਤ ਘਟਨਾ ਹੋਈ ਹੈ ਕੀ ਕਿੰਨੇ ਕ ਵਜੇ ਦੀ ਘਟਨਾ ਹੈ ਇਹ 9 10 10 ਵਜੇ ਦੀ ਹੈ ਜੀ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਇੱਕ ਕੁੱਤੀ ਛੋਟੀ ਜੀ ਉਹ ਰੱਖ ਗਈ ਸੀਗੀ ਜੀ ਇੱਥੇ ਮੇਰੇ ਕੋਲ ਛੱਡ ਗਈ ਸੀ ਮੈਂ ਨਾਲ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ ਇੱਕ ਤਾਂ ਰੋਡ ਚੱਲਦਾ ਜੀ ਠੰਡ ਸੀਗੀ ਉਹ ਬੱਚਾ ਸੀਗਾ ਕਿੰਨੇ ਕ ਸਮੇਂ ਦੀ ਸੀ ਉਹ 2 ਕੁ ਮਹੀਨੇ ਦੀ ਹੋਣੀ ਆ ਜੀ। ਕੁੱਤੀ ਸੀਗੀ ਜੀ ਉਹ ਕੁੱਤੀ ਉਰੇ ਪਰੇ ਹੋ ਗਈ ਸਾਡੇ ਸੁੱਤੇ ਪਏ ਦੇ ਵਿੱਚ। ਸਾਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਚਲ ਗਈ ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ ਸਾਨੂੰ ਫੋਨ ਕੀਤਾ ਸਿੰਘ ਨੇ ਅਸੀਂ ਪਿੰਡੋਂ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ। ਤੇ ਉਹ ਕੁੱਤੀ ਪਿੱਛੇ ਹੀ ਬਸ ਉਹਨਾਂ ਨੇ ਕਲੇਸ਼ ਕੀਤਾ ਮੇਰੇ ਛੋਟੀਆਂ ਮਾਰੀਆਂ। ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ। ਉੱਥੋਂ ਮੈਂ ਫਿਰ ਛੁੱਟ ਕੇ ਇੱਧਰ ਨੂੰ ਭੱਜਿਆ ਜੀ। ਫਿਰ ਮੈਂ ਇੱਕ ਉੱਥੇ ਜਾ ਕੇ 112 ਡਾਇਲ ਕੀਤਾ ਜੀ। ਮੁਲਾਜ਼ਮਾਂ ਨਾਲ ਗੱਲਬਾਤ ਹੋਈ। ਉਹਨਾਂ ਨੇ ਮੇਰਾ ਨੰਬਰ ਲਿਆ, ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ। ਫਿਰ ਉਹਨੇ ਮਾਚਵਾਲੇ ਥਾਣੇ ਦੇ ਵਿੱਚ ਫੋਨ ਕੀਤਾ ਉੱਥੋਂ ਫਿਰ ਮੁਲਾਜ਼ਮ ਆਇਆ ਜੀ ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਤਲਬ ਮਾਰਨ ਪੈਂਦੇ ਸੀ ਉਹ ਇਹ ਤਾਂ ਮੈਨੂੰ ਮੁਲਾਜ਼ਮਾਂ ਨੇ ਬਚਾਇਆ ਜੀ ਗੱਡੀ 'ਚ ਬਾੜ ਕੇ ਮੈਨੂੰ ਫਿਰ ਪਰੇ ਛੱਡ ਗਏ ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ ਵੀ ਇਹ ਇਹਦਾ ਪਤਾ ਕੋਈ ਨਹੀਂ ਵੀ ਕੀ ਕਰਨੇ ਮੋਟਰਸਾਈਕਲ ਕਿਉਂ ਅੱਗ ਲਾਗੇ ਫਿਰ ਮੋਟਰਸਾਈਕਲ ਬੱਸ ਉਹ ਖੁੱਲ੍ਹੇ 'ਚ ਕੱਢ ਕੇ ਜੀ ਉਹ ਇਹ ਕੀ ਕੀਤਾ ਅੱਗ ਲਾਈ ਉਹਨੇ ਮੋਟਰਸਾਈਕਲ ਨੂੰ ਅੱਗ ਉਹਨੇ ਮੋਟਰਸਾਈਕਲ ਅੰਦਰ ਲਾਇਆ ਹੁੰਦਾ ਜੀ ਮੇਰਾ ਲੋਕ ਲਾ ਕੇ ਉਹਨੇ ਮੋਟਰਸਾਈਕਲ ਬਾਹਰ ਖਿੱਚਿਆ ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ ਮੈਂ ਉਹ ਪਰੇ ਖੜ ਕੇ ਦੇਖਦਾ ਸੀ ਫਿਰ ਮੈਂ ਮਲਾਜਮ ਨੂੰ ਫੋਨ ਕੀਤਾ ਮੈਂ ਕਿਹਾ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ ਪਤਾ ਨਹੀਂ ਤੰਪੂ ਨੂੰ ਵੀ ਲਾਟਾਂ ਨਿਕਲਦੀਆਂ ਉੱਥੇ ਇਹ ਕਹਿੰਦੇ ਕੋਈ ਨਹੀਂ ਵੀ ਕਾਰਵਾਈ ਕਰਾਂਗੇ ਉਹਨਾਂ ਦੇ ਉੱਤੇ ਕਿਹੜੇ ਕੋਣ ਆ ਬੰਦੇ ਦੋ ਇਹ ਹੈ ਜੀ ਕੌਣ ਨੇ ਬੰਦੇ ਇੱਕ ਤਾਂ ਹੀ ਜਗਤਵਿੰਦਰ ਸਿੰਘ ਜਾਦੂ ਕਹਿੰਦੇ ਆ ਮੁੱਤੋਂ ਪਿੰਡ ਆ ਜੀ ਇੱਕ ਉਹਦੇ ਨਾਲ ਗਗਨਦੀਪ ਆ ਜੀ ਉਹ ਹੈਗਾ ਜੀ ਆਪਣੇ ਦੂਸ ਨਹੀਂ ਸਾਥੀ ਚਲੋ ਹੈ ਤਾਂ ਬਾਣੇ ਵਾਲੇ ਦਾ ਸਾਰੇ ਭਰਾ ਹੀ ਹੁੰਦੇ ਆ ਜੀ ਪਰ ਇਹਨਾਂ ਨੇ ਸਾਡੇ ਨਾਲ ਬਧੀਕੀ ਬਹੁਤ ਤਕੜੀ ਕੀਤੀ ਹੈ। ਇਹ ਲੜਾਈ ਰੌਲਾ ਕਤੂਰੀ ਪਿੱਛੇ ਰੌਲਾ ਹੋਇਆ। ਕਤੂਰੀ ਪਿੱਛੇ ਹੋਇਆ ਜੀ। ਇਹ ਕੋਈ ਕੰਮ ਕੀ ਕਰਦੇ ਨੇ ਉਹ? ਉਹ ਕੰਮ ਉਹਨਾਂ ਨੇ ਕਾਟਣ ਵਾਲਾ ਦੁੱਧ ਲਾਇਆ ਸਮਰਾਲੇ ਠਾਣੇ ਦੇ ਸਾਹਮਣੇ ਕਚਹਿਰੀਆਂ ਵਿੱਚ। ਪ੍ਰਸ਼ਾਸਨ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ? ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਨੂੰ ਤਾਂ ਹਜੇ ਵੀ ਖਤਰਾ ਹੀ ਫੋਨ ਆ ਰਹੇ ਨੇ ਉਹਨਾਂ ਦੇ। ਉਹ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਆ ਉਹ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ। ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਿਹਾ ਭਾਈ ਮੇਰਾ ਕਸੂਰ ਤਾਂ ਆਪਾਂ ਦਾ ਤੁਹਾਨੂੰ ਮੈਂ ਪੈਸੇ ਵੀ ਦਿੰਦਾ ਰਿਆਂ ਬਾਬਾ ਜੀ ਇੱਥੇ ਤੁਹਾਨੂੰ ਪਤਾ ਕਿੰਨੀ ਕਮਾਈ ਆ 10-10 ਰੁਪਏ ਇਕੱਠੇ ਕਰਕੇ ਠੀਕ ਹੈ ਨਾ ਮੈਂ ਤਾਂ ਕਾਰ ਸੇਵਾ 'ਚ ਸਰੀਏ ਦਾ ਕੰਮ ਕਰਦਾ ਹੀ ਪਾਪਾ ਜੀ ਆਪਣਾ ਪੇਂਟ ਦਾ ਕੰਮ ਆ ਮਾਤਾ ਕਾਰ ਸੇਵਾ 'ਚ ਹੀ ਰਹੇ ਹਾਂ ਗੁਰੂ ਘਰਾਂ 'ਚ ਆ ਬਾਣਾ ਤਾਂ ਮੈਂ 2 ਸਾਲ ਤੋਂ ਪਾਇਆ ਜੀ ਆ ਮਨ ਤੇ ਸ਼ੱਕ ਇਹ ਪਹਿਲਾਂ ਨਾ ਕੀ ਜਿਹੜੇ ਤੁਸੀਂ ਕੀ ਕਹਿ ਰਹੇ ਸੀਗੇ ਹੋਰ ਜਿਹੜੀ ਸਮਾਨ ਵਗੈਰੇ ਦਾ ਹਾਂ ਜੀ ਹੋਰ ਵੀ ਸਮਾਨ ਕੀ ਲੈ ਕੇ ਤੁਹਾਡੇ ਬਾਬਾ ਜੀ ਇੱਕ ਮੇਰੀ ਨਾਗਣੀ ਆ ਜੀ ਉਹਨਾਂ ਕੋਲ ਤੇ ਇੱਕ ਖੰਡਾ ਆ ਜੀ ਤੁਸੀਂ ਪੁਰਸੂ ਰਿਪੋਰਟ ਲਿਖਾਤੀ ਆ ਮੈਂ ਜੀ ਰਿਪੋਰਟ ਦੂਜੇ ਫੋਨ 'ਤੇ ਕੀਤਾ ਤਾਂ ਜੀ ਠੀਕ ਹਜੇ ਮੈਂ ਮੈਨੂੰ ਮੈਂ ਡਰਦਾ ਹਾਂ ਮੈਂ ਘਰ ਰਾਤ ਮੈਂ ਜੀ ਇੱਥੋਂ ਮੈਨੂੰ 11 ਵਜੇ ਮੈਂ ਉੱਥੇ ਕਿਸੇ ਕੋਲ ਜਾ ਕੇ ਸੁੱਤਾ ਬਿਸਤਰਾ ਲੈ ਕੇ ਬੱਬਾ ਜੀ ਮੈਂ ਠੰਡ 'ਚ ਸੁੱਤਾ ਰਾਤ ਮੇਰੇ ਲੱਤ 'ਚ ਹਜੇ ਵੀ ਦਰਦ ਹੋ ਰਿਹਾ ਜਿਵੇਂ ਇੱਥੇ ਦਰਦ ਹੋ ਰਿਹਾ ਇੱਥੇ ਉਹਨਾਂ ਨੇ ਨਸ਼ਾ ਕੀਤਾ ਮੇਰਾ ਨਾਮ ਜਗਰਾਤ ਸਿੰਘ ਰਾਜੂ ਬਾਈ ਕੀ ਘਟਨਾ ਹੋਈ ਹੈ ਜਿਹੜੀ ਇਹ ਘਟਨਾ ਜੀ ਇਹ ਕੋਈ ਕੁੱਤੀ ਦਾ ਰੌਲਾ ਸੀ ਇਹਨਾਂ ਦਾ ਕੋਈ ਤੇ ਮੁਲਾਜ਼ਮ ਵੀ ਆਏ ਨੇ ਸੀ ਘੁੰਮਣ ਆਏ ਸੀ ਉਸ ਟਾਈਮ ਦੇ ਸਾਡੇ ਸਾਹਮਣੇ ਜਿਹੜੇ ਮੁਲਾਜ਼ਮਾਂ ਦੇ ਸਾਹਮਣੇ ਵੀ ਇਹਨੂੰ ਵਿਚਾਰ ਨੂੰ ਕੁੱਟਮਾਰ ਕਰਦੇ ਸੀਗੇ ਤੇ ਇਹ ਲੁਕ ਗਿਆ ਵਿਚਾਰਾ ਕਿਤੇ ਉਦੋਂ ਬਾਅਦ ਦੇ ਵਿੱਚ ਉਹ ਚਲੇ ਗਏ ਇਹਨੂੰ ਮੁਲਾਜ਼ਮਾਂ ਕਹਿੰਦੇ ਪਰੇ ਹੋ ਜਾ ਇਹ ਵੀ ਵਿਚਾਰਾ ਪਰੇ ਹੋ ਗਿਆ ਉਹ ਇੱਧਰ ਨੂੰ ਆ ਗਏ ਅਸੀਂ ਪਿੱਛੋਂ ਚਲੇ ਗਏ ਜੀ ਕਿੰਨੇ ਕੁ ਟਾਂ ਤੋਂ ਬਾਅਦ ਉਸ ਟਾਈਮ ਤਾਂ 8:30 ਵਜੇ ਦਾ ਟਾਈਮ ਸੀਗਾ ਜੀ ਤੇ ਆ ਘਟਣਾ ਨਹੀਂ ਪਤਾ ਇਹ ਬਾਅਦ ਹੋਈ ਹੈ ਜੀ ਸਵੇਰ ਦੀ ਜਾਂ ਰਾਤ ਦੀ ਹੈ ਨਹੀਂ ਰਾਤ ਦੇ ਰਾਤ 8 ਵਜੇ 8:30 ਵਜੇ ਦਾ ਟਾਈਮ ਸੀਗਾ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਇਹ ਤਾਂ ਉਹ ਮੁਲਾਜ਼ਮਾਂ ਕਹਿੰਦੇ ਜੀ ਪਰਚਾ ਦਵਾਂਗੇ ਸੀ ਉਹਨਾਂ ਦੀ ਤੇ ਬਾਕੀ ਇਹਨਾਂ ਦਾ ਜਿਹੜਾ ਉਹ ਸਾਮਾਨ ਹੈ ਜਿ ਚਖਾਉਣੋਂ ਦੀ ਚਾਹੇ ਸਾਮਾਨ ਜੀ ਦਾ ਮਰਜ਼ੀ ਚ ਆਏਨਾਂ ਦਾ ਚਾਹੇ ਉਹਨਾਂ ਦਾ ਉਰੋਂ ਖਾਲੀ ਕਰਾਉਣਗੇ ਜੀ ਜੇ ਦਾ ਐਸਾ ਸਭ ਕੀ ਮਾਮਲਾ ਜੀ ਜੀ ਰਾਤ ਹੋਇਆ ਜੀ ਇੱਥੇ ਇੱਕ ਨਾਜਰ ਆ ਜੋ ਰੈਂਟ ਲਾਇਆ ਸੀ ਇਹਨਾਂ ਦਾ ਵਿੱਚੀ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗ ਗਈ ਇਹ ਕਿੰਨੇ ਵਜੇ ਘਟਾ ਦਾ ਜੀ ਰਾਤ 10:30 ਵਜੇ ਦੀ ਗੱਲ ਹੈ ਜੀ ਆਪਸ ਵਿੱਚ ਲੜਾਈ ਦੀ ਵੀ ਇਹਦੀ ਪਹਿਲਾਂ ਦੇਖੋ ਜੀ ਸਟੇਟਮੈਂਟ ਲਿਖਣੀ ਆ ਸਟੇਟਮੈਂਟ ਦੇ ਆਧਾਰ ਤੇ ਅੱਗੇ ਅਸੀਂ ਪੂਰੀ ਕਾਰਵਾਈ ਕਰਾਂਗੇ ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ ਕੀ ਰੰਜਸ਼ ਸੀ ਕੀ ਕਾਰਨ ਸੀ ਇਹਨਾਂ ਦੇ ਤੇ ਕੋਈ ਗੱਲ ਬਾਕੀ ਹੋਇਆ ਬੁਲਿਸ ਮਾਮਲੇ ਤੇ ਸਿਰਫ ਸਟੇਟਮੈਂਟ ਤੋ ਹੀ ਲਿਖਾਣੀ ਆ ਉਹਨਾਂ ਨੂੰ ਰਾਤ ਅਸੀਂ ਕਹਿੰਦਾ ਸੀ ਸਟੇਟਮੈਂਟ ਲਿਖਾ ਦਿਓ ਮੋਟਰ ਕਿਹੜਾ ਜੀ ਇਹ ਹੈ ਪਲਟੀਨਾ ਮੋਟਰ ਹੈ ਕਿੰਨੇ ਵਾਰੀ ਕੰਪਲੇਂਟ ਆਈ ਹੈ ਜੇ ਸਾਡੇ ਕੋਲ ਸਾਢੇ 10 ਵਜੇ ਸਾਨੂੰ ਕਾਲ ਆਈ ਸੀ ਅਸੀਂ ਆ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਟਾਈਮ ਦੇ ਤਾ ਫਿਰ ਆਏ ਨਹੀਂ ਅਜੇ ਵੀ ਇਹਨਾਂ ਦੀ ਬੇਟੀ ਕਰ ਰਹੇ ਆ ਅਸੀਂ ਉਹਨਾਂ ਨੇ ਬਿਆਨ ਖਾਤਾ ਫਿਰ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ ਹੈ